ਸ਼ਿਵ ਸੈਨਾ ਸਮਾਜਵਾਦੀ ਦੀ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਰਾਸ਼ਟਰੀ ਪ੍ਰਧਾਨ ਕਮਲੇਸ਼ ਭਾਰਤਵਾਜੀ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਸ਼ਿਵ ਸੈਨਾ ਸਮਾਜਵਾਦੀ ਦੇ ਕੌਮੀ ਯੂਥ ਪ੍ਰਭਾਰੀ ਬੰਟੀ ਜੋਗੀ ਦੀ ਦੇਖ ਰੇਖ ਵਿੱਚ ਨੈਬ ਤਹਿਸੀਲਦਾਰ ਖੁਸ਼ਵਿੰਦਰ ਸਿੰਘ ਨੂੰ ਐਸਜੀਐਮ ਓਕੇਰੀਆਂ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਧੰਨਵਾਦ ਜੈ ਸ਼੍ਰੀ ਰਾਮ ਜੈ ਮਹਾਕਾਲ ਦੋਸਤੋ ਮੈਂ ਬੰਟੀ ਜੋਗੀ ਸ਼ਿਵ ਸੈਨਾ ਸਮਾਜਵਾਦੀ ਤੋਂ ਅਤੇ ਮੇਰੇ ਨਾਲ ਮੇਰੀ ਸਮੁੱਚੀ ਟੀਮ ਦੋਸਤੋ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਈ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਉਹ ਕੀਤਾ ਗਿਆ ਦਾ ਨਸ਼ਿਆਂ ਨੂੰ ਖਤਮ ਕਰਨ ਦੇ ਸਬੰਧ ਵਿੱਚ ਜਿਹੜਾ ਲੋਕਾਂ ਦੇ ਉੱਤੇ ਅਣਗਿਣਤ ਪਰਚੇ ਨੇ ਉਹਨਾਂ ਦੇ ਘਰਾਂ ਨੂੰ ਢਾਟੇ ਦੀ ਕੀਤਾ ਜਾ ਰਿਹਾ ਪਰ ਸ਼ਾਇਦ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧਿਆਨ ਮੁਕੇਰੀਆਂ ਵਾਲੇ ਪਾਸੇ ਨਹੀਂ ਕੀਤਾ ਜਾ ਰਿਹਾ ਕਿਉਂਕਿ ਮੁਕੇਰੀਆਂ ਵਿੱਚ ਇੱਕ ਪਿੰਡ ਹੈ ਕਿਸੇ ਦੇ ਕੋਲ ਜਿੱਥੇ ਬਹੁਤ ਹੀ ਵੱਡੀ ਤਦਾਰ ਦੇ ਵਿੱਚ ਜਿਹੜਾ ਨਸ਼ਾ ਉਹ ਵੇਚਿਆ ਅਤੇ ਖਰੀਦਿਆ ਜਾਂਦਾ ਜਿਹਦੇ ਨਾਲ ਸਾਡੇ ਜਿੰਨੇ ਵੀ ਨੌਜਵਾਨ ਨੇ ਉਹ ਇਸ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ ਸਾਡੇ ਜਿੰਨੇ ਵੀ ਮੱਧ ਵਰਗ ਗਰੀਬ ਲੋਕ ਨੇ ਉਹਨਾਂ ਦੇ ਘਰ ਛੋਟੇ ਹੁੰਦੇ ਜਾ ਰਹੇ ਨੇ ਤੇ ਇਹਨਾਂ ਦੀਆਂ ਕੋਠੀਆਂ ਡਬਲ ਟ੍ਰिपल ਮੰਡਲ ਹੋ ਰਹੀਆਂ ਇੱਕ ਇੱਕ ਦੋ ਦੋ ਮਰਲੇ ਵਿੱਚ ਸਾਡੇ ਮਾੜੇ ਗਰੀਬਾਂ ਦੇ ਘਰ ਨੇ ਉਹ ਸਾਡੇ ਵਿਖ ਰਹੇ ਨਹੀਂ ਤੇ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਉਹ ਕਿੱਲਿਆਂ ਦੇ ਹਿਸਾਬ ਨਾਲ ਹੋ ਰਹੀਆਂ ਸੋ ਮੁੱਖ ਮੰਤਰੀ ਨੂੰ ਹਰਮਨਜੀਤ ਸਿੰਘ ਮਾਨ ਜੋ ਡੀਜੀਪੀ ਸਾਹਿਬ ਨੂੰ ਅਤੇ ਐਸਪੀ ਹਿਸ਼ਾਰਪੁਰ ਜੀ ਇਹਨਾਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਇਨਪੁਰ ਵਾਲੀ ਸਾਈਟ ਤੇ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਨੌਜਵਾਨ ਨੇ ਸਾਡੇ ਉਹ ਨਸ਼ੇ ਦੀ ਗ੍ਰਿਫਤ ਵਿੱਚ ਆ ਕੇ ਆਪਣੀ ਜਾਨ ਲਾ ਗੋ ਇਹਨਾਂ ਹੀ ਕਹਦਾ ਹੈ ਜੈ ਸ਼ੀ ਗਾਨ ਜੈ